ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣਾ ਚੈਨਲ Meeta dairy farm ਤੇ।
ਇੱਕ ਥਣ ਲੰਮਾ।
ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਅੱਛਾ ਜੀ,
ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਸੱਤ ਅੱਠ ਨਗ ਦਿਖਾਵਾਂਗੇ, ਸੱਜਰਾਂ ਸੂਈਆਂ, ਤੋਕੜਾਂ, ਗੱਭਣਾਂ ਤੇ ਹਰ ਵੈਰਾਈਟੀ ਹੈਗੀ ਆ। ਆਪਾਂ ਪਹੁੰਚੇ ਆ ਵੀਰ ਬਗੀਚੇ ਸਿੰਘ ਉਹਨਾਂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਮੈਂ ਸਤਿ ਸ੍ਰੀ ਅਕਾਲ ਕਹੀ ਨਹੀਂ। ਹਾਂਜੀ, ਲਓ ਜੀ ਵੀਰ ਜੀ, ਅੱਗੇ ਮਹਿਤਾਬ ਵੀਰ ਕਰਦਾ ਗੱਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਭਾਜੀ?
ਵਧੀਆ ਭਾਜੀ, ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਹੈ ਜੀ।
ਮਲਾਇਆ ਮੰਡੀ ਵਾਲਾ ਮਾਹੌਲ ਚਾਹੌਲ?
ਹਾਂਜੀ, ਮੰਡੀ ਵਾਲਾ ਲਾਇਆ ਜੇ ਅੰਦਰ ਆ ਚਾਰ ਪੰਜ ਮਈਆਂ, ਉਹ ਹੁਣ ਦੂਜੀ ਰੀ ਪਾਵਾਂਗੇ।
ਅੱਛਾ ਜੀ, ਠੀਕ ਆ ਠੀਕ ਆ, ਰੌਣਕ ਲਾਈ ਪੂਰੀ।
ਪਸ਼ੂ ਤੇ ਬੜੇ ਜੇ ਹਜੇ ਮੇਰੇ ਚ ਪੰਜ ਪੰਜ ਹੋਣੀਆਂ ਅੰਦਰ ਬੱਧੀਆਂ।
ਅੱਛਾ ਜੀ, ਠੀਕ ਆ ਠੀਕ ਆ, ਪੂਰੀ ਕਿਰਪਾ ਬਾਬੇ ਦੀ ਤੇ।
ਹਾਂਜੀ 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 ਇਹ ਬਿਲਕੁਲ ਨਾੜੂ ਦੇ ਬੱਚੇ ਆ ਮਈਆਂ ਦੇ, ਇੱਕ ਤੋਕੜ ਗੱਭਣ ਆ ਤੇ ਇੱਕ ਮੀਣੀ ਕੱਟੀ ਵਿਖਾਵਾਂਗੇ ਆਪਾਂ ਲਾਸਟ ਤੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਠੀਕ ਆ। ਭਾਜੀ ਨਾਮ ਤੇ ਐਡਰੈਸ ਦੱਸਿਓ।
ਹਾਂਜੀ, ਨਾ ਭਾਈ ਬਗੀਚਾ ਸਿੰਘ ਜੇ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂ, ਠੀਕ ਹੈ ਜੀ। ਫੋਨ ਨੰਬਰ?
ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ।
ਠੀਕ ਹੈ ਜੀ। ਤੇ ਕਿਹੜੀ ਤੋਂ ਕਰੀਏ ਸ਼ੁਰੂਆਤ ਜੀ?
ਹਾਂਜੀ, ਜਿਹੜੀ ਤਾਂ ਮਰਜ਼ੀ ਕਰ ਲਓ। ਆ ਅੱਜ ਹੀ ਸੂਈ ਜੇ ਰਾਤ।
ਅੱਛਾ ਜੀ, ਕਿੰਨਵਾਂ ਸੂਆ ਸੂਈ ਜੇ?
ਹਾਂਜੀ, ਆ ਵੇਖੋ, ਇਹ ਭਾਜੀ ਦੂਜਾ ਸੂਆ ਜੇ ਝੋਟੀ।
ਠੀਕ ਹੈ ਜੀ।
ਹਾਂਜੀ, ਦੁੱਧ ਭਾਜੀ ਇਹ ਚੌਦਾਂ ਤੋਂ ਪਲੱਸ ਰਹੂਗੀ ਝੋਟੀ।
ਕਿੰਨੇ ਕੁ ਦੁੱਧ ਵਾਲੀ ਜੇ? ਠੀਕ ਹੈ ਠੀਕ ਹੈ। ਲਓ ਜੀ, ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ।
ਸਵੇਰੇ ਮੰਨ ਲਓ ਬੱਚਾ ਵਿਖਾ ਦਿੰਨੇ ਆ ਤੁਹਾਨੂੰ ਉਠਾ ਕੇ।
ਅੱਛਾ ਜੀ,
ਇਹ ਕੱਟੀ ਆ ਰਾਜੂ ਵੀਰ, ਕੱਟੀ ਵਿਖਾਉਂਦੇ ਆ। ਇਹ ਸਵੇਰੇ ਮੰਨ ਲਓ ਘੱਟੋ ਘੱਟ ਚਾਰ ਕਿਲੋ ਇਹਦੇ ਥੱਲੇ ਬੋਲਾ ਕੱਢਿਆ ਹੋਊਗਾ, ਬਣੀ ਬਹੁਤ ਜ਼ਿਆਦੀ ਸੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਚਾਰ ਕੁ ਲੀਟਰ ਦੇ ਆਸ-ਪਾਸ ਜਿਹੜਾ ਬੌਲਾ ਸਵੇਰੇ ਕੱਢਿਆ ਵੀਰ ਉਹਨਾਂ ਨੇ।
ਹਾਂ, ਆ ਇਹਦਾ ਬੱਚਾ ਉਹ ਬੈਠਾ ਜੇ, ਰਾਜੂ ਖੋਲ ਕੇ ਵਿਖਾ ਤੋੜ।
ਤੇ ਫੀਮੇਲ ਕਾਫ ਆ ਗਿਆ ਜੇ ਪਿੱਛੇ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ। ਤੇ ਜੈਡ ਬਲੈਕ ਆ। ਕਿੰਨਾ ਕੁ ਭਰੂ ਦੁੱਧ ਭਾਜੀ?
ਦੁੱਧ ਭਾਈ ਚੌਦਾਂ ਕਿਲੋ ਭਰੂਗੀ।
ਅੱਛਾ ਜੀ, ਲਓ ਜੀ, ਚੌਦਾਂ ਲੀਟਰ ਜਿਹੜਾ ਦੁੱਧ ਭਰੂਗੀ।
ਹਾਂ, ਥਣ ਭਾਂਡਾ ਬਹੁਤ ਆ ਮੈਂ ਝੋਟੀ ਦਾ, ਵੇਖੋ ਥਣ ਭਾਂਡਾ ਵੇਖੋ ਤੁਸੀਂ।
ਤੇ ਚੱਡੇ ਦੇ ਜਿਹੜੀਆਂ ਨਾੜਾਂ ਨੂੜਾਂ ਦਾ ਐਨ ਜਾਲ ਵਿਛਿਆ ਪਿਆ ਵਾ, ਦੋਵਾਂ ਸਾਈਡਾਂ ਤੇ ਆਪਾਂ ਦਿਖਾਉਂਦੇ ਆ। ਐਚ ਐਫ ਗਾਂ ਵਾਂਗੂ ਬਣੀ ਪਈ ਆ ਕਰਮ ਵਾਲੀ ਤੇ ਜੈਡ ਬਲੈਕ, ਤੇ ਚੌਦਾਂ ਤੋਂ ਪੰਦਰਾਂ ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਕੱਢੀ ਜਾਊ। ਕੋਈ ਚਲੋ ਕੋਈ ਭਰਾ ਸਾਂਭਣ ਵਾਲਾ ਖੜੇ। ਲੈ ਆਓ ਭਾਜੀ, ਤੇ ਗਲੀ ਨੂੰ ਲੈ ਲੱਗਾ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ, ਐਨ ਜੈਡ ਬਲੈਕ ਤੇ ਸਿੰਗ ਸੁੰਗ ਵੀ ਚੰਗਾ ਲੱਗਾ ਵਾ। ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਲੱਗਾ ਪਿਆ ਵਾ।
ਲਓ ਜੀ, ਆਰਡਰ ਬਿਲਕੁਲ ਹਿਸਾਬ ਨਾਲ ਐਚ ਐਫ ਗਾਵਾਂ ਵਰਗਾ ਹੀ ਹੈ ਹਨਾ।
ਬਿਲਕੁਲ ਬਿਲਕੁਲ। ਤੇ ਇੱਧਰਲੀ ਸਾਈਡ ਤੋਂ ਵੀ ਆਪਾਂ ਦਿਖਾਉਂਦੇ ਹਾਂ ਨਾੜਾਂ ਨੂੜਾਂ ਤੁਹਾਨੂੰ, ਐਨ ਹਿਸਾਬ ਨਾਲ ਜਾਲ ਵਿਛਿਆ ਪਿਆ ਜਿਹਦੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਨਾੜਾਂ ਵੇਖੋ ਭਾਜੀ ਬਹਾਨੇ ਦੇ ਵੇਖੋ।
ਤੇ ਮੁੱਲ ਭਾਜੀ ਇਹਦਾ ਕੀ ਕਰਨਾ ਜੇ?
ਮੁੱਲ ਦੇ ਵੀਰ ਜੀ ਇਹੋ ਜਿਹੀਆਂ ਝੋਟੀਆਂ ਲੱਖ ਲੱਖ ਰੁਪਈਏ ਦੀਆਂ ਡਈਆਂ ਵੇਖਣਾ।
ਹਾਂਜੀ,
ਹਾਂਜੀ, ਬਾਕੀ ਤੁਸੀਂ ਜਿੱਦਾਂ ਕਹਿੰਦੇ ਉਦਾਂ ਕਰ ਲਈਏ।
ਨਹੀਂ ਆਪਾਂ ਨਹੀਂ ਨਾ ਲੱਖ ਕਰਨਾ, ਆਪਾਂ ਜਾਇਜ਼ ਕਰੀਏ।
ਹਾਂਜੀ, ਲਾਸਟ ਨੱਬੇ ਦੇ ਦਈਏ।
ਕਰ ਦੋ ਹਾਂ ਨਾ ਜੀ।
ਹਾਂ ਨਾ, ਇੱਕੋ ਹੀ ਗੱਲ, ਹਾਂ ਨਾ, ਸੌ ਰੁਪਈਆ ਛੋੜ ਹੀ ਪਚਾਸੀ ਹਜ਼ਾਰ ਚੋਂ ਭਾਜੀ।
ਹਾਂਜੀ, ਠੀਕ ਹੈ। ਲਓ ਜੀ, ਚੌਦਾਂ ਲੀਟਰ ਵਾਲੀ ਲੱਭਣੀ ਨਹੀਂ ਜੇ ਪਚਾਸੀ ਹਜ਼ਾਰ ਦੀ, ਬਿਲਕੁਲ ਹੀ ਨਾਰਮਲ ਰੇਟ ਕਰਤਾ ਤੇ ਤੋਂ ਪਰੇ ਰੱਬ ਦਾ ਨਾਂ ਹੀ ਆ।
ਹਾਂਜੀ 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 ਭਾਜੀ, ਆ ਵੀ ਕੱਲ ਪਰਸੋਂ ਦੀ ਸੂਈ ਜੇ, ਇਹ ਇਹ ਸਾਰੀ ਸਾਫ ਕਰਤੀ ਹੈ, ਸਵੇਰੇ ਆਈ ਹੈ, ਮੈਂ ਸੱਤ ਵਜੇ ਦੀ ਚਵਾਈ ਜੇ।
ਤੇ ਇੱਧਰ ਨੂੰ ਘੁਮਾਈ ਜਾਈਏ ਹੁਣ ਫਿਰ। ਅੱਛਾ ਜੀ, ਠੀਕ ਹੈ। ਅੱਛਾ ਜੀ,
ਇਹਦੇ ਥੱਲੇ ਬੋਲਾ ਨੌ ਕਿਲੋ ਹੋਊਗਾ ਲੀਟਰ ਵਾਲਾ।
ਠੀਕ ਠੀਕ ਹੈ ਜੀ। ਨੌ ਲੀਟਰ ਜਿਹੜਾ ਬੌਲਾ ਤਿਆਰ।
ਹਾਂ ਰਾਜੂ ਵੀਰ, ਖੋਲ ਕੇ ਵਿਖਾ।
ਇਹਦੇ ਪਿੱਛੇ ਜਵਾਕ ਭਾਜੀ?
ਆਜ ਬੱਚਾ ਇਹਦਾ ਕੱਟਾ, ਕੱਟੀ ਹੋਈ ਆ ਸਾਨੂੰ ਬਹੁਤੀਆਂ ਕੱਟ ਕੱਟਾ ਏ।
ਠੀਕ ਹੈ ਜੀ, ਠੀਕ ਹੈ ਜੀ। ਮੇਲ ਕਾਫ ਜਿਹੜੀ ਪਹਿਲੀ ਨੰਬਰ ਤੇ ਜਿਹੜੀ ਦਿਖਾਈ ਉਹਦਾ।
ਨਹੀਂ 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 ਭਾਜੀ, ਉਹਦੀ ਵੀ ਕੱਟੀ ਜੇ ਤੇ ਇਹਦੀ ਵੀ ਕੱਟੀ ਜੇ, ਵੇਖੋ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ ਜੀ।
ਹਾਂ, ਇਹਦੀ ਵੀ ਕੱਟੀ ਜੇ। ਰਾਜੂ ਵੀਰ, ਤੋੜ ਕੇ ਵਿਖਾ।
ਠੀਕ ਹੈ ਠੀਕ ਹੈ ਜੀ।
ਹਜੇ ਵੀ ਆਈ ਉਸੇ ਤਰ੍ਹਾਂ ਹੀ, ਵੇਖ ਲਓ, ਕੋਈ ਰੱਸਾ ਨਹੀਂ ਬਦਲਿਆ।
ਠੀਕ ਹੈ ਠੀਕ ਹੈ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ, ਬੱਲਾ ਮੱਥਾ ਆ ਗਿਆ ਵਾ।
ਉਹਨਾਂ ਦੇ ਸੰਗਲ ਲਾਏ ਸੀ ਦੋਵੇਂ ਦੇ।
ਇਹ ਸੂਆ ਕਿੰਨਵਾਂ ਸੂਈ ਭਾਜੀ?
ਇਹ ਭਾਈ ਤੀਸਰੇ ਸੂਏ ਸੂਈ ਜੀ ਵਰਗੀ।
ਠੀਕ ਹੈ ਜੀ, ਤੀਸਰਾ ਸੂਆ ਸੂਈ ਜੇ ਕਰਮ ਵਾਲੀ। ਤੇ ਕਿੰਨੇ ਦੁੱਧ ਵਾਲੀ ਏ?
ਇਹ ਭਾਜੀ ਬਾਰਾਂ ਤੋਂ ਪਲੱਸ ਵਾਲੀ ਝੋਟੀ।
ਅੱਛਾ ਜੀ, ਲਓ ਜੀ, ਬਾਰਾਂ ਤੋਂ ਪਲੱਸ ਜਿਹੜਾ ਦੁੱਧ ਕੱਢੂਗੀ ਕਰਮ ਵਾਲੀ। ਕੱਦ ਕੁੱਦ ਜਿਹੜਾ ਬਹੁਤ ਹੀ ਚੰਗਾ ਤੇ ਪਿੱਠ ਪੁੜਾ ਜਿਹੜਾ ਐਨ ਬਹੁਤ ਹੀ ਚੌੜਾ ਆ ਗਿਆ ਵਾ। ਚਲੋ ਕੋਈ ਸਾਂਭਣ ਵਾਲਾ ਭਰਾ ਖੜੂ ਤੇ ਬਾਰਾਂ ਤੋਂ ਪਲੱਸ ਦੁੱਧ ਕੱਢੂਗੀ ਕਰਮ ਵਾਲੀ। ਤੇ ਥਣਾਂ ਦਾ ਸਾਈਜ਼ ਗਿਆ ਵਾ, ਆਪਾਂ ਲਾਗੇ ਤੋਂ ਵੀ ਚੈੱਕ ਕਰਾ ਦਿੰਦੇ ਤੇ ਨਾੜਾਂ ਨੂੜਾਂ ਇਹਦੇ ਵੀ ਚੱਡੇ ਤੇ ਆ ਗਈਆਂ ਵਾ।
ਆ ਵੇਖੋ, ਇਹ ਬਿਲਕੁਲ ਆਵੇ ਦਹੀਂ ਆ, ਮੈਲਾ ਬਿਲਕੁਲ ਜਿਹੜਾ ਤਾਜ਼ਾ ਹੁੰਦਾ।
ਠੀਕ ਹੈ ਠੀਕ ਹੈ। ਲਓ, ਪੂਛ ਤਾਂ ਕਿਵਾ ਲੈਣਾ ਕਾਲੇ ਦੇ।
ਹਾਂ ਹਾਂ, ਕਾਲੇ ਆ ਵੇਖੋ, ਇਹ ਪਰਸੋਂ ਦੀ ਸੂਈ ਆ।
ਠੀਕ ਹੈ ਠੀਕ ਹੈ ਜੀ, ਮੈਲਾ ਮੂਲਾ ਠੀਕ ਹੈ ਮਾਰਨ ਦੀ ਆ।
ਹਾਂ, ਹਜੇ ਤੀਜਾ ਦਿਨ ਆ ਸੂਈ ਨੂੰ। ਉਹ ਜਿਹੜਾ ਕੱਚਾ ਮੈਲਾ ਹੁੰਦਾ ਉਹ ਹਜੇ ਦਈ ਆ।
ਅੱਛਾ ਜੀ, ਠੀਕ ਆ। ਇਹਦਾ ਮੁੱਲ ਭਾਜੀ ਫਿਰ?
ਇਹ ਵੀ ਉਹਨੇ ਦੇ ਦਈਏ ਪਚਾਸੀ ਦੀ। ਵੇਖ ਲਓ, ਵੱਡੀ ਹੈ ਝੋਟੀ।
ਨਹੀਂ, ਝੋਟੀ ਤੇ ਵੱਡੀ ਆ, ਚਲੋ ਇਹਦਾ ਕਰੀਏ ਮਾਨਤਾਨ।
ਹਾਂ ਨਾ ਹੀ ਅੱਸੀ ਦੇ ਦਈਏ ਫਿਰ,
ਹਾਂਜੀ, ਕਰਦੀ ਅਸੀਂ ਅੰਦਰ।
ਅੱਸੀ ਨੂੰ ਅੰਦਰ ਕਰ ਦਈਏ।
ਹਾਂਜੀ,
ਇਹ ਭਾਈ ਹਾਂ ਨਾ ਅਠੱਤਰ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ। ਲਓ ਜੀ, ਅਠੱਤਰ ਹਜ਼ਾਰ ਦੀ ਸੱਜਰ ਸੂਈ ਤੇ ਬਾਰਾਂ ਤੋਂ ਪਲੱਸ ਦੁੱਧ ਕੱਢੂਗੀ ਕਰਮ ਵਾਲੀ।
ਹਾਂਜੀ ਹਾਂਜੀ
ਤੇ ਚਲੋ ਕੋਈ ਸਾਂਭਣ ਵਾਲਾ ਭਰਾ ਖੜੇ।
ਹਾਂਜੀ।
ਇਹ ਤੀਜੇ ਨੰਬਰ ਤੇ ਭਾਜੀ।
ਤੀਜੇ ਨੰਬਰ ਤੇ ਭਾਜੀ ਆ ਗਈ ਜੇ। ਇੱਧਰ ਆ ਜਾਓ, ਮਿਨੀ ਮਿਨੀ ਤੋਂ ਕਰ ਦਈਏ, ਬਾਅਦ ਚ ਵਿਖਾਉਣੇ ਟੋਕਰੇ।
ਠੀਕ ਹੈ ਜੀ,
ਇਹ ਮਿਨੀ ਆਈ ਜੇ ਹੁਣੇ, ਸੰਗਲ ਲਾਏ ਇਹਦਾ ਤੇ ਉਹਦਾ ਇੱਕੇ ਘਰੋਂ ਆਈਆਂ ਏ।
ਠੀਕ ਹੈ। ਲਓ ਜੀ, ਨੀਲੀ ਰਾਵੀ ਦੀ ਮੀਣੀ ਆ ਗਈ ਜੇ,
ਦੇਖੋ ਭਾਜੀ, ਬਲੈਤਨ ਗਾਂ ਕਿ ਨਹੀਂ?
ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ।
ਹੂੰ
ਸਹੀ ਗੱਲ। ਇਹ ਕਿੱਦਾਂ ਜੇ?
ਇਹਦੇ ਥੱਲੇ ਭਾਜੀ ਦਸਾਂ ਤੋਂ ਪਲੱਸ ਹੀ ਜੇ ਦੁੱਧ।
ਅੱਛਾ ਜੀ, ਠੀਕ ਹੈ ਜੀ।
ਇਹਨੂੰ ਚੌਥਾ ਪੰਜਵਾਂ ਦਿਨ ਜੇ ਸੂਈ ਨੂੰ। ਠੀਕ ਆ, ਦਸ ਕਿਲੋ ਐ ਲੀਟਰ ਵਾਲਾ ਹੈਗਾ ਜੀ ਹੁਣ।
ਚੱਡਾ ਤੇ ਐਂ ਲੱਗਣਾ ਤੇ ਚੌਦਾਂ। ਅੱਛਾ ਜੀ,
ਹਾਂਜੀ, ਦੁੱਧ ਤੇਰਾਂ ਚੌਦਾਂ ਕਿਲੋ ਭਰੂਗੀ ਰਾਜੂ ਖੋਲ ਕੇ।
ਠੀਕ ਹੈ ਠੀਕ ਹੈ। ਲਓ ਜੀ, ਚੱਡਾ ਵੀ ਦੱਸਦਾ ਐਨ ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ।
ਹਾਂਜੀ,
ਇਹ ਕਿੰਨਵਾਂ ਦੱਸਿਆ ਸੂਆ ਸੂਈ?
ਇਹ ਭਾਈ ਤੀਜਾ ਚੌਥਾ ਸੂਆ ਹੋਊਗੀ, ਤੁਹਾਡੇ ਸਾਹਮਣੇ ਹੀ ਆ, ਆਪਾਂ ਕਹਿ ਦਈਏ ਵੀ ਪਹਿਲੇ ਦੂਜੇ ਆ।
ਅੱਛਾ ਜੀ, ਨਹੀਂ ਨਹੀਂ, ਬਿਲਕੁਲ ਬਿਲਕੁਲ ਸਿਆਣੀ ਗੱਲ ਹੈ। ਲਓ ਜੀ, ਬਾਈ ਕਹਿੰਦਾ ਕਿ ਆਪਣੀ ਸਮਝ ਨਾਲ ਹੀ ਹੈ ਨਾ।
ਵੇਖੋ ਫਿਰ ਥਣ ਭਾਂਡਾ ਵੇਖੋ, ਕਿਸੇ ਵਿਰਲੀ ਮੈਂ ਹੁੰਦਾ ਇਸ ਤਰ੍ਹਾਂ,
ਬਿਲਕੁਲ ਬਿਲਕੁਲ ਜੀ, ਆਪਣੇ ਨਾਲੋਂ ਜ਼ਿਆਦਾ ਚੱਡਾ ਲਈ ਫਿਰਦੀ ਆ।
ਆਪਣੇ ਨਾਲ ਜ਼ਿਆਦਾ ਚੱਡਾ ਲਈ ਫਿਰਦੀ ਆ।
ਲਓ ਜੀ, ਪੰਡਾਂ ਪਾਈਆਂ ਜੇ ਇਹਨੇ ਵੀ ਥੱਲੇ ਕਰਮ ਵਾਲੀ ਨੇ। ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਤੇ ਥਣ ਵੀ ਜਿਹੜਾ ਕੱਲਾ ਕੱਲਾ ਚੌਵਾਂ ਨੁੱਕਰਾਂ ਤੇ ਐਨ ਪੀੜੀ ਦੇ ਪਾਵੇ ਵਾਂਗੂ ਲੱਗੇ ਪਏ ਆ।
ਵੇਖੋ। ਹਾਂਜੀ,
ਤੇ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ।
ਤੇ ਬਾਕੀ ਸਿੰਗ ਥੋੜਾ ਜਿਹਾ ਲੰਮਾ ਜੇ, ਸਾਡੇ ਕੋਲ ਵੀਰ ਬਣਾਉਣ ਵਾਲੇ, ਇਹਨੂੰ ਨਿੱਕਾ ਕਰਾ ਦਾਂਗੇ ਅਸੀਂ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਉਹ ਆ ਗਏ ਵੀਰ ਤੇ ਆਖਿਆ ਉਹਨਾਂ ਨੂੰ।
ਲਓ ਬਾਈ ਜੀ, ਇਹਦਾ ਸਿੰਗ ਬਣਾਉਣ ਵਾਲੇ ਜੇ ਆ ਗਏ ਤਾਂ ਆਪਾਂ ਸਿੰਗ ਵੀ ਸੈੱਟ ਕਰਾ ਕੇ ਦਿਆਂਗੇ।
ਹਾਂਜੀ
ਨੀਲੀ ਰਾਵੀ ਦੇ ਨਾਲ ਹੀ ਮੀਣੀ।
ਹਾਂਜੀ
ਆਰਡਰ ਦੀ ਕੁਆਲਿਟੀ ਬਹੁਤ ਕਮਾਲ ਦੀ ਇਹਦੀ ਹਿਸਾਬ ਨਾਲ। ਬਹੁਤ ਮੱਝਾਂ ਵੇਖੀਆਂ ਪਰ ਵਿਰਲੀ ਦੀ ਇਦਾਂ ਦੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ। ਥਣ ਭਾਂਡਾ ਵੇਖੋ ਡਾਕਟਰ ਸਾਹਿਬ,
ਬਿਲਕੁਲ ਬਿਲਕੁਲ ਜੀ, ਚੰਗਾ
ਹਾਂਜੀ ਹਾਂਜੀ,
ਵੇਖੋ ਐ ਨਹੀਂ ਪਛਾਣ ਹੁਆ।
ਲੱਗਾ।
ਮਤਲਬ ਫੁੱਟ ਫੁੱਟ ਪਛਾਣ ਨੂੰ ਤੇ ਉਨੀ ਗਾਂ ਨੂੰ ਜੇ।
ਹਾਂਜੀ ਹਾਂਜੀ
ਹੂੰ, ਬਹੁਤ ਕਮਾਲ ਦਾ ਆਰਡਰ ਆ।
ਹਾਂਜੀ।
ਕੀ ਕਰਨਾ ਮੁੱਲ ਭਾਜੀ ਇਹਦਾ?
ਮੁੱਲ ਦੇ ਦਈਏ ਵੀ ਉਸੇ ਰੇਟ ਤੇ, ਉਹ ਅਠੱਤਰ ਹਜ਼ਾਰ ਦੀ ਦੇ ਦਈਏ ਵੀ।
ਅਠੱਤਰ ਦੀ ਕਰ ਦਈਏ ਜਾਇਜ਼?
ਦੁੱਧ ਬੜਾ ਜੀ ਝੋਟੀ ਤੇ, ਜਾਇਜ਼ ਕਰ ਦਈਏ, ਪਝੱਤਰ ਦੀ ਦੇ ਦਈਏ।
ਹਾਂਜੀ, ਇਹ ਵੀ ਹਾਂ ਨਾ ਹੀ ਕਰ ਦਈਏ, ਆਫਰਾਂ ਲਾ ਦਈਏ, ਆਫਰਾਂ ਹੀ ਆ।
ਇੱਕੋ ਹੀ ਗੱਲ ਬਸ, ਆਫਰ ਹੀ ਲੈ ਫਿਰ, ਆਫਰ ਇੱਥੇ ਲਾਤੀ ਜੇ ਸੱਤਰ ਹਜ਼ਾਰ ਦੀ।
ਲਓ ਜੀ, ਸੱਤਰ ਹਜ਼ਾਰ ਦੀ ਤੇ ਤੇਰਾਂ ਚੌਦਾਂ ਲੀਟਰ ਵਾਲੀ ਨਹੀਂ ਮਿਲਣੀ ਕਦੇ, ਹਨਾ।
ਹਾਂਜੀ ਹਾਂਜੀ, ਬਿਲਕੁਲ ਭਾਈ।
ਬਿਲਕੁਲ ਜਾਇਜ਼ ਮੁੱਲ ਇਹਦਾ ਵੀ ਕਰਤਾ ਵੀਰ ਨੇ।
ਫੇਰ ਇੱਕ ਵਲੈਤਨ ਗਾਂ ਹੀ ਆ ਦੂਜੀ ਵੀ, ਰਾਜੂ ਪਹਿਲਾਂ ਖੋਲ ਕੇ ਵਿਖਾ।
ਲਓ ਜੀ, ਪਸ਼ੂ ਸਾਰੇ ਬਾਸ ਚੜ੍ਹਦੇ ਤੋਂ ਚੜ੍ਹਦਾ ਹੀ ਦਿਖਾਉਣਾ ਆਪਾਂ।
ਆ ਵੀ ਵਿਖਾਉਂਦੇ ਆ ਤੁਹਾਨੂੰ, ਇਹ ਵੀ ਵਲੈਤਨ ਗਾਂ ਹੀ ਆ, ਬਾਅਦ ਚ ਇਹਦੇ ਬਾਰੇ ਦੱਸਦੇ ਆ।
ਅੱਛਾ ਜੀ,
ਇਹਦੇ ਥੱਲੇ ਜੱਗੇ ਵੀਰ ਬਾਰਾਂ ਕਿਲੋ ਹੋਊਗਾ, ਇਹ ਵੀ ਪੰਜਵੇਂ ਦਿਨ ਦੀ ਸੂਈ ਜੇ।
ਠੀਕ ਆ ਠੀਕ ਆ ਠੀਕ ਆ ਠੀਕ ਆ।
ਹਾਂਜੀ, ਬੱਚੇ ਇਹਨਾਂ ਦੇ ਬਾਅਦ ਚ ਵਿਖਾ ਦਿੰਦੇ ਆ।
ਲਓ ਜੀ, ਬੱਲਾ ਮੱਥਾ ਇਹਦਾ ਵੀ ਆ ਗਿਆ, ਪੰਡਾਂ ਪਾਈ ਬੈਠੀ ਕਰਮ ਵਾਲੀ ਤੇ ਨਾੜਾਂ ਨੂੜਾਂ ਤੇ ਇਹਦਾ ਵੀ ਜਾਲ ਵਾਂਗੂ ਐਨ ਵਿਛਿਆ ਪਿਆ ਕਰਮ ਵਾਲੀ ਦੇ ਦੋਵਾਂ ਸਾਈਡਾਂ ਤੇ।
ਇਹ ਵੇਖ ਲਓ, ਇਹ ਇਹਨੇ ਵੀ ਟੂਮਣਾ ਹੀ ਥੱਲੇ ਲਾਇਆ ਜੇ, ਇਹਨੇ ਵੀ ਪੰਡਾ ਹੀ ਪਾਈਆਂ ਜੇ ਥੱਲੇ।
ਇਹਦਾ ਥਣ ਜਿਹੜਾ ਬਾਕਮਾਲ ਲੱਗਾ ਪਿਆ, ਗਿੱਠੋਂ ਬਾਹਰ ਲੱਗਾ ਵਾ।
ਤੇ ਬਾਰਾਂ ਲੀਟਰ ਭਾਈ ਦੁੱਧ ਤੇਰੇ ਕੋਲ ਬੌਲਾ ਆ ਜੇ ਕਿ ਜਾਂ?
ਹਾਂ, ਬਾਰਾਂ ਕਿਲੋ ਤਿਆਰ ਜੀ। ਇਹ ਚੌਥਾ ਦਿਨ ਜੇ ਸੂਈ ਨੂੰ ਭਾਜੀ।
ਠੀਕ ਆ। ਲਓ ਜੀ, ਬੌਲਾ ਹੀ ਹੈ ਜੇ ਬਾਰਾਂ ਲੀਟਰ ਜੇ। ਕਰਮ ਵਾਲੀ ਦਾ ਚੱਡਾ ਚੁੱਡਾ ਜਿਹੜਾ ਬਹੁਤ ਹੀ ਸ਼ਾਨਦਾਰ ਬਣਾਇਆ ਵਾ। ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਤੇ ਦੋਵਾਂ ਸਾਈਡਾਂ ਤੇ ਜਿਹੜੀਆਂ ਨਾੜਾਂ ਨੂੜਾਂ ਆਪਾਂ ਦਿਖਾਉਂਦੇ ਆ।
ਇਹਦੇ ਮਗਰ ਬੱਚਾ ਬਹੁਤ ਪਿਆਰਾ ਲੋਹਾ, ਬਹੁਤ ਹੀ ਜ਼ਿਆਦਾ ਟੌਪ ਦਾ ਪੂਰਾ ਬੂਰਾ ਜਿਹਨੂੰ ਕਹਿ ਦਿੰਦੇ ਆਪਾਂ।
ਅੱਛਾ ਜੀ, ਕੱਟਾ ਜੇ। ਠੀਕ ਹੈ, ਮੇਲ ਕਾਫ।
ਹਾਂ,
ਠੀਕ ਹੈ ਜੀ, ਮੇਲ ਕਾਫ ਜਿਹਦੇ ਪਿੱਛੇ ਵੀ ਦਿਖਾ ਦਿੰਦੇ ਆਪਾਂ।
ਵੇਖੋ ਥੱਲੇ ਵੇਖੋ ਭਾਜੀ, ਕਿਤੇ ਆ ਕਿਤੇ ਚੀਜ਼ ਇਹੋ ਜਿਹੀ ਲੱਭਦੀ ਆ।
ਨਹੀਂ, ਬਿਲਕੁਲ ਬਿਲਕੁਲ ਜੀ, ਚੈੱਕ ਕਰ ਸਕਦੇ ਤੁਸੀਂ।
ਫੁੱਟ ਫੁੱਟ ਪਛਾਣ ਨੂੰ ਆ।
ਉਨੀ ਅੱਗੇ ਨੂੰ ਬਣੀ ਕਰਮ ਵਾਲੀ ਤੇ ਉਨੀ ਪਿੱਛੇ ਨੂੰ, ਤੇ ਥਣ ਜਿਹੜਾ ਬਾਕਮਾਲ ਲੱਗਾ ਹੋਇਆ ਵਾ।
ਹਾਂਜੀ ਹਾਂਜੀ। ਚੌਦਾਂ ਕਿਲੋ ਭਾਈ ਦੁੱਧ ਆਰਾਮ ਨਾਲ ਕਰੂਗੀ, ਚੌਦਾਂ ਤੋਂ ਪਲੱਸ ਜਾਊ, ਚੌਦਾਂ ਦੇ ਆਰਾਮ ਨਾਲ ਕਰੂਗੀ।
ਅੱਛਾ ਜੀ, ਠੀਕ ਆ ਠੀਕ ਆ।
ਹਾਂਜੀ, ਇਹਦਾ ਮੁੱਲ ਨੱਬੇ ਜੇ।
ਤੇ ਇਹਦਾ ਮੁੱਲ ਭਾਜੀ ਫਿਰ? ਅੱਛਾ ਜੀ,
ਹਾਂਜੀ, ਇਹ ਹਾਂ ਨਾ ਪਚਾਸੀ ਹਜ਼ਾਰ ਦੀ ਦੇ ਦਾਂਗੇ ਆਪਾਂ।
ਹਾਂ ਨਹੀਂ ਕਿਆ ਗੁੰਜਾਇਸ਼ ਕੋਈ?
ਹਾਂਜੀ, ਵੇਖ ਲਓ ਜੇ ਗੁੰਜਾਇਸ਼ ਕਹਿੰਦੇ ਥੋੜੀ ਜਿਹੀ ਕੱਢ ਦੇਣੇ।
ਚਲੋ ਕੱਢ ਦੋ ਥੋੜੀ ਬਹੁਤੀ ਕਿਰਾਇਆ ਭਾੜਾ।
ਹਾਂ ਨਾ ਵੀਰ ਜੀ ਬਿਆਸੀ ਹਜ਼ਾਰ ਦੀ ਦੇਵਾਂਗੇ।
ਠੀਕ ਆ। ਲਓ ਜੀ, ਬਿਆਸੀ ਹਜ਼ਾਰ ਦੀ ਤੇ ਰੇਟ ਰੇਟ ਧਮਾਕੇਦਾਰ ਹੀ ਆ।
ਹਾਂਜੀ, ਕੋਈ ਵੀਰ ਤਿੰਨ ਟਾਈਮ ਚੋ ਕੇ ਖੜੇ। ਮਾਕੇ ਦਾ ਰੇਟ ਆਪਾਂ ਬਿਲਕੁਲ ਮੁਫਤ ਪਾ ਦੇਣੇ ਆ, ਫੇਰ ਕੱਲ ਨੂੰ ਵੀਡੀਓ ਪਾਉਣੀ ਆ। ਪੰਜ ਛੇ ਪਸ਼ੂ ਹਲ ਅੰਦਰ ਵੱਜੇ ਆ, ਕਿਉਂਕਿ ਹੁਣ ਕੰਮ ਰੱਖਣਾ ਦੱਬ ਕੇ ਹੀ, ਠੀਕ ਆ ਨਾ?
ਠੀਕ ਆ ਠੀਕ ਠੀਕ ਆ ਠੀਕ ਆ। ਲਓ ਜੀ, ਪੰਜ ਤੋਂ ਛੇ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਨਾਰਮਲ ਰੇਟ ਤੇ ਚਲੋ ਨਾਲੇ ਗਾਂ ਗਾਹਕ ਨੂੰ ਵੀ ਨਹੀਂ ਦੁਖਦੇ ਤੇ ਚਲੋ।
ਹਾਂ ਹਾਂ, ਕਿਉਂਕਿ ਲੋਕਲ ਲੋਕਲ ਮੇਰੀਆਂ ਤਿੰਨ ਵਿਕਣ ਡਈਆਂ, ਪਰ ਆਪਾਂ ਦਿੱਤੀਆਂ ਨਹੀਂ ਆ, ਕਿਉਂਕਿ ਵੀਡੀਓ 'ਚ ਵੇਚਣਾ ਮਾਲ, ਠੀਕ ਆ ਨਾ?
ਅੱਛਾ ਜੀ, ਠੀਕ ਆ ਠੀਕ ਆ ਠੀਕ ਆ। ਤੇ ਨਹੀਂ, ਬਿਲਕੁਲ ਬਿਲਕੁਲ ਜੀ, ਪਸ਼ੂ ਚੰਗੇ ਹੁੰਦੇ, ਵੀਰ ਆਪੇ ਜੁੜ ਜੁੜਦੇ ਆ।
ਕਿਉਂਕਿ ਵੀਰ ਭਰਾਵਾਂ ਦੇ ਫੋਨ ਬੜੇ ਆਉਂਦੇ, ਤੁਸੀਂ ਵੀਡੀਓ। ਹਾਂਜੀ, ਕਿਉਂਕਿ ਪਹਿਲਾਂ ਆਪਾਂ ਲਗਾਤਾਰ ਵੀਡੀਓ ਮਹੀਨੇ 'ਚ ਪੰਦਰਾਂ ਵੀਹ ਵੀਡੀਓ ਪਾਈ ਦੀਆਂ ਸੀ ਪਹਿਲਾਂ, ਹੁਣ ਸਾਡੀਆਂ ਮਹੀਨੇ 'ਚ ਸਾਰੀਆਂ ਚਾਰ ਪੰਜ ਪੈਂਦੀਆਂ, ਮਾਲ ਲੋਕਲ ਵਿਕ ਜਾਂਦਾ ਸੀ।
ਹਾਂਜੀ, ਲੋਕਲ ਜ਼ਿਆਦਾ ਵਿਕਦਾ ਨਾ।
ਹੂੰ ਭਾਜੀ ਆਹ ਵੇਖੋ, ਮੈਂ ਵੇਖੋ ਹਿਸਾਬ ਨਾਲ ਕੋਠਾ ਹੀ ਆ ਜੱਗੇ ਭਾਜੀ।
ਤੇ ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਵੀਡੀਓ ਤੇ ਚੜ੍ਹੀ ਜਾਵਾਂਗੇ, ਜਿਸ ਤਰ੍ਹਾਂ ਵੀ ਭਰਾ ਖੁਸ਼ ਹੋ ਤਾਂ ਰੱਖਣੇ ਆਪਾਂ।
ਵੇਖੋ, ਇਹ ਤੋਕੜ ਗੱਬਣ ਜੇ ਵੀਰ ਜੀ, ਤੇ ਇਹਦੀ ਇੱਕ ਸਿਫਤ ਆ, ਹੁਣ ਭਾਵੇਂ ਡਰੇ ਏਦਾਂ ਹੀ ਥੱਲੇ ਬਹਿ ਜਾਓ ਇਹਦੇ।
ਇਹ ਕਿਵੇਂ ਜੇ? ਅੱਛਾ ਜੀ,
ਆ ਵੇਖੋ
ਠੀਕ ਹੈ ਠੀਕ ਹੈ। ਲਓ ਜੀ, ਤੋਕੜ ਗੱਭਣ ਤੇ ਧਾਰ ਜਿਹੜੀ ਆ ਉਹ ਜਾਂਦੀ ਏ ਹਿਸਾਬ ਨਾਲ
ਤੁਹਾਡੇ ਮੂੰਹ ਤੱਕ, ਦੱਸੋ ਨਾ, ਤੁਹਾਡੇ ਤੋਂ ਵੀ ਟੱਪ ਗਈ ਜੇ।
ਬਾਰਡਰ ਹੀ ਟੱਪ ਜੇ ਲੱਗੀ ਤੇ ਟੱਪ ਗਈ ਟੱਪ ਗਈ ਬਾਰਡਰ, ਤੈਨੂੰ ਕਹਿ ਤਾ ਬਾਰਡਰ ਟੱਪ ਜੇ ਲੱਗੀ ਕਰਮ ਵਾਲੀ।
ਇਹ ਵੀਰ ਜੀ ਢਾਈਆਂ ਮਹੀਨਿਆਂ ਦੀ ਜੇ ਗੱਬਣ, ਤੇ ਸੱਤ ਕਿਲੋ ਲੀਟਰ ਵਾਲਾ ਦੁੱਧ ਜੇ ਥੱਲੇ।
ਅੱਛਾ ਜੀ, ਠੀਕ ਆ ਠੀਕ ਆ। ਕਿੰਨਵੇਂ ਸੂਬੇ ਲਈ ਗੱਭਣ ਗਾਂ?
ਸੂਏ ਤੀਜੇ ਲਈ ਗਾਂ ਗੱਬਣ ਜੇ, ਰੱਜ ਵੀ ਖੋਲ ਕੇ ਵਿਖਾ।
ਠੀਕ ਆ। ਲਓ ਜੀ, ਹਰਿਆਣੇ ਦੀ ਝੋਟੀ ਆ ਗਈ ਜੇ, ਪਿਓਰ ਮੋਹਰਾ ਨਸਲ ਦੀ।
ਹਾਂਜੀ,
ਇਹ ਸੱਜਰ ਦਾ ਕਿੰਨਾ ਮਿਲਕ ਰਿਕਾਰਡ ਭਾਜੀ?
ਸੱਜਰ ਭਾਜੀ ਚੌਦਾਂ ਕਿਲੋ ਦਾ ਰਿਕਾਰਡ ਜਿਹਦਾ, ਬਿਨਾਂ ਵੰਡ ਤੋਂ ਸੱਤ ਕਿਲੋ ਦੁੱਧ ਆਪਣੇ ਕੋ ਆਣ ਕੇ ਜੇ ਜੀ ਨਹੀਂ ਇਹਨੇ ਲਾਇਆ।
ਠੀਕ ਆ। ਲਓ ਜੀ, ਅੱਛਾ ਜੀ,
ਉਹ ਵੀਰ ਕਹਿੰਦੇ ਵੀ ਅੱਠਾਂ ਤੋਂ ਪਲੱਸ ਸੀ, ਤੇ ਆਪਾਂ ਸੱਤ ਹੀ ਦੱਸਣ ਡਏ ਆ।
ਠੀਕ ਆ ਠੀਕ ਆ ਠੀਕ ਆ। ਚਲੋ ਉੱਪਰੇ ਥਾਂ ਤੇ ਫਰਕ ਪੈ ਜਾਂਦਾ ਬਰੋਬਰੀ।
ਤੇ ਜੱਗੇ ਵੀਰ ਮੈਂ ਵੇਖ ਕਿੱਡੀ ਆ
ਲਓ ਜੀ, ਕੋਠੇ ਜਿੱਡੀ ਝੋਟੀ ਜੇ, ਕੋਈ ਸ਼ੱਕ ਨਹੀਂ, ਤੇ ਹੈ ਵੀ ਸਿੰਗਲ ਹੱਡੀ ਆ ਤੇ ਚੌਦਾਂ ਲੀਟਰ ਜਿਹੜਾ ਮਿਲਕ ਰਿਕਾਰਡ ਸੱਜਰ ਦਾ।
ਸਿੰਗਲ ਹੱਡੀ ਮੈਂ।
ਤੇ ਹੁਣ ਢਾਈਆਂ ਮਹੀਨਿਆਂ ਦੀ ਭਾਜੀ?
ਹਾਂ, ਢਾਈਆਂ ਮਹੀਨਿਆਂ ਦੀ, ਇਹਨੂੰ ਮੰਨ ਲਓ ਅੱਜ ਹੋ ਗਈ ਵੀਹ ਤਰੀਕ ਨੂੰ, ਢਾਈ ਮਹੀਨੇ ਹੋ ਜਾਣੇ ਆ, ਥੋੜੇ ਕੁ ਦਿਨ ਘੱਟ ਤੇ।
ਠੀਕ ਹੈ ਠੀਕ ਹੈ। ਲਓ ਜੀ, ਢਾਈ ਮੰਨ ਕੇ ਚਲੋ ਵੀ ਢਾਈ ਮਹੀਨਿਆਂ ਦੀ ਚੈੱਕ ਪਾਸ ਆ ਤੇ ਕੋਠੇ ਜਿੱਡੀ ਝੋਟੀ ਆ ਗਈ, ਧੋਕੜ ਗੱਬਣਾ।
ਤੇ ਬਾਕੀ ਵੀਰ ਵੇਖ ਲਾ ਕੱਦ ਵਜਨ ਵੇਖ ਖਲਾਰਾ ਜੀ ਮੜੀ ਕਰਾ। ਭਾਜੀ ਇੱਧਰ ਵੇਖੋ, ਆਹ ਆਹ ਬੜੀ ਤਗੜੀ ਚੀਜ਼ ਹੁੰਦੀ ਜਿਹੜੀ ਡਰਦੀ ਆ, ਡਰ ਗਈ ਤੁਹਾਡੇ ਤੋਂ।
ਲਓ ਜੀ, ਆਹ ਫੇਰ ਤੁਸੀਂ ਵੇਖ ਸਕਦੇ ਆਹ ਚੀਜ਼ਾਂ ਜਿਹੜੀਆਂ ਬਹੁਤ ਘੱਟ ਲੱਭਦੀਆਂ ਵਾ। ਡਰਦੀ ਆ ਨਾ, ਚਾਰ ਪੰਜ ਜਣੇ ਚਲੋ ਆਪਾਂ ਘੁੰਮ ਲੈਂਦੇ ਹਾਂ ਲਾਗੇ, ਕੋਈ ਨਹੀਂ ਕੋਈ ਨਹੀਂ।
ਕੋਈ ਨਹੀਂ ਕੋਈ ਨਹੀਂ, ਡਰ ਗਈ, ਡਰ ਡਰ ਜਾਂਦੀ ਹੈ, ਕੋਈ ਗੱਲ ਨਹੀਂ, ਕੋਈ ਨਹੀਂ, ਮੋੜੋ। ਡਰਦੀ ਆ ਭਾਵੇਂ ਨਾ, ਇਹਦੇ ਉੱਤੇ ਰੱਸਾ ਸੁੱਟ ਕੇ ਇਹਨੂੰ ਚੋਂਦੇ ਰਹੋ, ਕੋਈ ਮੰਨ ਲਾ ਪਹਾੜੇ ਦੀ ਨਹੀਂ, ਟੀਕੇ ਦੀ ਨਹੀਂ ਲੋੜ।
ਅੱਛਾ ਜੀ, ਠੀਕ ਜੀ।
ਹਾਂ, ਨਾ ਕਿਸੇ ਦੇ ਘਰ ਵੀ ਨਹੀਂ ਜਾ ਕੇ ਲਵਾਊਗੀ, ਠੀਕ ਆ।
ਅੱਛਾ ਜੀ। ਲਓ ਜੀ, ਸੱਤ ਲੀਟਰ ਜਿਹੜਾ ਦੁੱਧ ਤਿਆਰ ਤੇ ਢਾਈਆਂ ਮਹੀਨਿਆਂ ਦੀ ਚੈੱਕ ਪਾਸ ਜੇ ਤੇ ਚੈੱਕ ਕਰ ਸਕਦੇ ਜੀ ਬਾਕੀ ਪਿਓ।
ਉਹਦਾ ਤੁਹਾਡੇ ਨਾ ਕੈਮਰੇ ਤੋਂ ਡਰਦੀ ਆ, ਭਾਵੇਂ ਉਤਰਾ ਇਹਦੇ ਥੱਲੇ ਬੱਚਾ ਪਾ ਦੋ।
ਹਾਂਜੀ ਹਾਂਜੀ,
ਆ ਵੇਖੋ, ਉਹਦਾ ਤੁਹਾਡੇ ਕੈਮਰੇ ਤੋਂ ਡਰਦੀ ਆ।
ਠੀਕ ਆ ਠੀਕ ਆ ਠੀਕ ਆ। ਲਓ ਜੀ, ਸੀਲੀਆਂ ਸੂਲੀਆਂ ਚਲੋ ਅਸੀਂ ਤਿੰਨ ਚਾਰ ਜਣੇ ਭਰਾ ਦਏ ਆ ਮਗਰ ਮਗਰ, ਉਹਦੇ ਕਰਕੇ ਫਰਕ ਪੈ ਜਾਂਦਾ।
ਵੇਖੋ, ਆ ਵੇਖੋ, ਵੇਖੋ ਹਿਸਾਬ ਨਾਲ ਵੇਖੋ, ਉਹ ਸਾਡੇ ਘਰ ਤੱਕ ਜਾਣ ਦੀ ਧਾਰ।
ਹਾਂਜੀ ਹਾਂਜੀ।
ਤੇ ਥਣ ਵੀ ਜਿਹੜਾ ਬਾ ਕਮਾਲ ਲੱਗਾ ਵਾ ਕਰਮ ਵਾਲੀ ਨੂੰ।
ਜੱਗੇ ਭਾਜੀ ਵੇਖਿਓ,
ਲਓ ਜੀ, ਆ ਵੇਖ ਸਕਦੇ।
ਡਾਕਟਰ ਸਾਹਿਬ ਤੇ ਮਾਰ ਕੇ ਧਾਰ ਵੇ ਆ। ਡਾਕਟਰ ਵੱਲ ਨੂੰ ਮਾਰੋ ਨਾ ਕੈਮਰਾ ਮਾੜਾ ਜਿਹਾ ਵੇਖਿਓ। ਇਹ ਆ ਸਾਡੇ ਡਾਕਟਰ ਸਾਹਿਬ ਤੇ ਜਾਂਦੀ ਜੇ ਧਾਰ
ਹਾਂ ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ ਤੇ ਪੋਲੀ ਚ ਭਾਈ ਨਜ਼ਾਰਾ ਤੇ ਪੂਰਾ।
ਹੈ ਨਹੀਂ ਯਾਰ, ਆ ਕਿ ਨਹੀਂ ਹੁੰਦਾ? ਡਾਕਟਰ ਸਾਹਿਬ ਠੀਕ ਆ, ਸੀਲ ਹੈ। ਮੈਂ ਭਰਾ ਮੇਰਾ ਲਿਬੜ ਗਿਆ।
ਮੈਂ ਨਾ ਵੱਟ ਕੱਢ ਤੇ ਇਹਦਾ ਇਹ- ਇਹਦਾ ਫੋਨ ਸਭ ਤੋਂ ਵੱਧ ਆਉਣਾ ਜੇ, ਮੈਂ ਤੈਨੂੰ ਪਹਿਲਾਂ ਦੱਸਤਾ ਜੀ।
ਅੱਛਾ, ਆਪਾਂ ਰੇਟ ਵੀ ਵੀਰ ਨਿੱਕੇ ਨਿੱਕੇ ਪਾ ਦੇਣੇ ਆ।
ਪੂ- ਪੂਰੀ ਡਿਮਾਂਡ ਹੋਈ। ਹਾਂ ਹਾਂ
ਤੇ ਤੁਸੀਂ ਮੈਨੂੰ ਇਹ ਗੱਲ ਦੱਸਿਓ, ਚਲੋ ਹੱਸਣ ਡਏ ਆ, ਹਾਸਾ ਮਜ਼ਾਕ ਵੀ ਕਰਨਾ ਚਾਹੀਦਾ ਭਰਾਵਾਂ ਨਾਲ।
ਹਾਂਜੀ ਹਾਂਜੀ।
ਉਹਦਾ ਆਪਾਂ ਜਿੰਨੇ ਰੇਟ ਪਾਇਆ, ਕੋਈ ਰੇਟ ਨਹੀਂ ਹੈਗੇ ਪਰ
ਨਹੀਂ ਨਹੀਂ, ਬਿਲਕੁਲ ਜਾਇਜ਼ ਹੈ।
ਮੈਂ ਨਾ ਵੱਟ ਹੀ ਜੈ ਜੈ ਬਲ ਸੇਲ ਵਾਲਾ ਕੰਮ ਆ।
ਸੇਲ ਵਾਲਾ ਕੰਮ ਹੈ। ਆਪਾਂ ਕਹਿੰਦੇ ਚਲੋ ਵਿਕ ਜੇ।
ਜੇ ਕੋਈ ਕਾਰੋਬਾਰੀ ਕਾਰੋਬਾਰੀ ਵੀ ਲੈ ਜੇ ਨਾ ਤੇ ਚਲੋ ਦੋ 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 ਹਜ਼ਾਰ ਛੱਡ ਦੀਆਂ ਜੀ।
ਹਾਂ, ਕਾਰੋਬਾਰੀ ਵੀ ਦੂਈ ਥਾਈ ਕਮਾਈ ਦਊਗੀ। ਹਾਂ, ਦੋ ਦੋ ਹਜ਼ਾਰ ਛੱਡ ਦੀਆਂ।
ਹਾਂਜੀ,
ਤੇ ਇਹ ਭਾਜੀ ਪਝੱਤਰ ਦੀ ਦੇ ਦਈਏ।
ਠੀਕ, ਇਹਦਾ ਕਿੰਨਾ ਕਰਨਾ ਮੁੱਲ ਭਾਜੀ? ਕਰਾ ਲਈਏ ਚੀਮਾ ਸਾਹਿਬ ਵਿੱਚੋਂ ਫਰਮਾਨ ਤਾਂ।
ਚੀਮਾ ਸਾਹਿਬ ਕਰ ਦੋ ਆਪ, ਜਿਸ ਤਰ੍ਹਾਂ ਚੀਮਾ ਸਾਹਿਬ ਕਹਿ ਦੂ ਨਾ ਉਸ ਤਰ੍ਹਾਂ ਹੀ ਹੋ ਜੂਗਾ ਜੀ।
ਹਾਂਜੀ ਠੀਕ।
ਦੋ ਛੱਡ ਦਈਏ ਕਿ ਤਿੰਨ ਛੱਡ ਦਈਏ ਫਿਰ?
ਵੇਖ ਲਓ ਤੁਸੀਂ ਆਪਣੀ ਮਨ ਆਈ ਕਰੋ।
ਫਿਰ ਸੱਤਰ ਦੀ ਦੇ ਦਈਏ, ਕੁਛ ਨਹੀਂ ਹੁੰਦਾ ਫਿਰ, ਹੋਰ ਕੀ ਹੈ।
ਹਾਂਜੀ ਠੀਕ ਹੈ ਜੱਗੇ ਭਾਜੀ, ਠੀਕ ਹੈ ਨਾ?
ਨਹੀਂ ਵੇਖ ਲਓ ਜੇ ਤੇ।
ਲੈ ਹਜੇ ਵੀ ਜੱਗਾ ਕਹਿੰਦਾ ਵੇਖ ਲਓ।
ਚੱਲ ਅਠਾਹਠ ਦੀ ਦੇ ਦੋ,
ਹੈਂ,
ਲਓ ਜੀ, ਮੀਤਾ ਵੀਰ ਵੀ ਬੋਲੇ।
ਅਠਾਹਠ ਦੀ।
ਵੇਖ ਲਓ ਭਰਾਵਾ,
ਨਹੀਂ ਤੇ ਜ਼ਿਆਦਾ ਘਾਟਾ ਨਾ ਪਾ ਦੀ।
ਬਹੁਤਾ ਨਾ ਘਾਟਾ ਪਾ ਦੀ, ਹੁਣ ਕਹਿ ਤਾ ਤੇ ਠੀਕ ਹੈ। ਜੱਗਾ ਹੁਣ ਤੂੰ ਖੁਸ਼ ਵੇਂ?
ਨਹੀਂ ਖੁਸ਼ ਹਾਂ ਆਪਾਂ ਤੁਹਾਡੇ ਨਾਲ ਹੀ ਆ ਤੇ ਨਾਲ ਆਪਾਂ ਤੁਹਾਡੇ, ਕੋਈ ਚੱਕਰ ਨਹੀਂ।
ਹੈਂ, ਵੇਖ ਲਾ ਭਾਜੀ ਨੇ ਸੱਤਰ ਕਹਿਤਾ, ਡਾਕਟਰ ਭਾਜੀ ਨੇ, ਮੀਤੇ ਵੀਰ ਨੇ ਅਠਾਹਠ ਕਹਿਤਾ, ਤੇ ਤੂੰ ਵੀ ਵੇਖ ਲਾ ਜੇ ਥੋੜਾ ਬਹੁਤਾ ਚੱਲਦਾ ਤੈਨੂੰ ਤੇ।
ਹਾਂਜੀ, ਅਠਾਹਠ ਕਹਿ ਤਾ। ਨਹੀਂ ਤੇ ਫਿਰ ਆਪ ਹੀ ਤੁਸੀਂ ਕਰ ਦਿਓ। ਹਾਂ ਨਾ।
ਹਾਂ ਨਾ ਵੀਰ ਜੀ, ਇਹ ਚ ਸੌ ਰੁਪਈਆ ਛੋਟ ਕਰਨੀ ਆ।
ਹਾਂਜੀ
ਮੈਂ ਤਾਂ ਹੈਗੀ ਅੱਸੀ ਹਜ਼ਾਰ ਦੀ ਮੈਂ ਵੇਚ ਦਿੰਦਾ ਏ, ਤੁਹਾਨੂੰ ਪਤਾ ਵੀ ਆ, ਚਲੋ ਤੁਸੀਂ ਕਿਹੜੇ ਨਿਆਣੇ ਜੇ।
ਹਾਂਜੀ
ਮੈਂ ਅੱਸੀ ਦੀ ਵੀ ਵੇਚ ਦਿੰਦੀ ਤੋਕੜ ਕੱਪੜਾ, ਆਪਾਂ ਉਦੋਂ ਵੀ ਵੇਚੀ ਛਿਹੱਤਰ ਹਜ਼ਾਰ ਦੀ ਏਡੀ ਮੈਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ। ਹਾਂਜੀ,
ਆਪਾਂ ਇੱਕ ਹਜ਼ਾਰ ਰੁਪਈਆ ਹੋਰ ਸਤਾਹਠ ਹਜ਼ਾਰ ਦੀ ਹਾਂ ਨਾ ਮੈਂ ਦਵਾਂਗੇ।
ਅੱਛਾ ਜੀ,
ਮੇਰਾ ਵੀਰਾਂ ਅੱਗੇ ਹੱਥ ਜੋੜ ਕੇ ਇੱਕ ਬੇਨਤੀ ਆ ਕਿ ਕੋਈ ਵੀਰਾਂ ਨੂੰ ਛਿਆਹਠ ਹੋਣਾ ਕਵੇ ਹੁਣ, ਠੀਕ ਹੈ ਭਾਜੀ?
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਲੈਣ ਦੇਣ ਵਾਲਾ ਵੀਰ ਨੇ ਮੁੱਲ ਕਰਤਾ ਜੀ।
ਤੇ ਮੈਨੂੰ ਪਤਾ ਅਸੀਂ ਪਝੱਤਰ ਹਜ਼ਾਰ ਵੀ ਮੁੱਲ ਪਾ ਦਈਏ ਤੇ ਪਝੱਤਰ ਦੀ ਮੈਂ ਆ, ਹੈਗੀ ਕਿ ਨਹੀਂ ਭਾਜੀ?
ਬਿਲਕੁਲ ਬਿਲਕੁਲ ਸਹੀ ਗੱਲ ਹੈ। ਨਹੀਂ ਹੈਗੀ ਹੈਗੀ
ਬਿਲਕੁਲ ਹੈਗੀ ਉਹ ਤੇ
ਕਿਉਂਕਿ
ਕੱਦ ਕੱਦ ਦੇ ਹਿਸਾਬ ਨਾਲ ਚਲੋ
ਸਾਫ।
ਮੇਰੀ ਗੱਲ ਸੁਣੋ, ਪਸ਼ੂ ਬੜੇ ਲੱਭ ਜਾਂਦੇ ਆ, ਤੋਕੜ ਗੱਬਣ ਵੀ ਘੱਟ ਲੱਭਦੀ ਆ ਤੇ ਨਸਲ ਦਾ ਪਸ਼ੂ, ਤੇ ਆਹ ਚੀਜ਼ ਬੜੀ ਘੱਟ ਲੱਭਦੀ ਜੇ।
ਸੀਲੀਆਂ ਸੂਲੀਆਂ ਵੀ। ਹਾਂਜੀ,
ਆਹ ਜਿਹੜੀ ਆ,
ਸਹੀ ਗੱਲ ਹੈ ਜੀ। ਆਹ ਚੀਜ਼ਾਂ ਦਾ ਮੁੱਲ ਆ ਤੇ।
ਬਾਕੀ ਇਹ ਭਾਜੀ ਇਦਾਂ ਕਹਿੰਦਾ, ਜਿੱਦਾਂ ਹੁਣ ਅਸੀਂ ਚਾਰ ਜਣੇ ਆ ਤੇ ਘਰੇ ਦੁੱਧ ਨਹੀਂ ਹੈਗਾ ਤੇ ਚੋ ਕੇ ਚਾਹ ਬਣਾ ਸਕਦੇ ਜੇ।
ਆਹ ਚੀਜ਼ ਬਹੁਤ ਚਾਹ ਹੁਣੇ ਆ ਇਸ ਤਰ੍ਹਾਂ ਹੀ ਕਰ ਇਹਦੀ ਪਿਉਂਦੇ ਤੁਹਾਨੂੰ ਚਾਹ ਵੀ।
ਹਾਂ ਬਸ, ਨਹੀਂ ਸਹੀ ਗੱਲ ਆ।
ਅੱਛਾ,
ਤੇ ਵਧੀਆ ਵੇਖ ਲਓ ਕਿੱਡੀ ਵੱਡੀ ਮੈਂ ਮੇਰੇ ਲਾਗੇ ਵੇਖ ਲਓ।
ਨਹੀਂ ਨਹੀਂ, ਕੋਠੇ ਜਿੱਡੀ ਕੋਠੇ ਜਿੱਡੀ ਹੈ ਵੀ ਸਿੰਗਲ ਹੱਡੀ ਪਿਓਰ ਮੋਹਰਾ ਨਸਲ ਦੀ।
ਹੈਂ, ਆ ਤਾਂ ਰਾਜੂ ਸਾਡਾ ਇਹ ਤੋਂ ਨੀਵਾਂ ਜੇ, ਪਰ ਰਾਜੂ ਲੱਗ ਗਿਆ ਇਹ
ਅੱਛਾ ਜੀ,
ਨੀਵਾ
ਨਹੀਂ ਨਹੀਂ ਲੱਗ ਗਿਆ, ਇਹ ਕਰੀ ਨਾ ਇੱਧਰ ਆ,
ਚੱਲ ਦਿਖਾ ਰਾਜੂ ਵੀਰ, ਹੋਵੇ ਲਾਗੇ।
ਲਾਈ ਵਿਖਾ ਇੱਕ ਵਾਰੀ ਮੱਝ।
ਇਹ ਕਰੀ ਲਾਗੇ ਖਲੋ। ਲੈ ਭਾਜੀ ਆ ਵੇਖ ਲਓ,
ਲਓ ਜੀ, ਰਾਜੂ ਤੋਂ ਸਿਰ ਕੱਢਣ ਦੀ ਹੈ ਮੈਂ।
ਹਾਂਜੀ, ਪੰਜ ਫੁੱਟ ਤੇ ਚਾਰ ਇੰਚ ਰਾਜੂ ਦਾ ਕੱਦ ਜੇ, ਤੇ ਵੇਖ ਲਓ ਮੱਝ ਦਾ ਕੱਦ ਤੁਸੀਂ ਅੰਦਾਜ਼ਾ ਲਾ ਲਿਓ।
ਆ ਰਾਜੂ ਤੋਂ ਵੇਖ ਲਓ। ਹਾਂ ਬਸ ਅੱਗੋਂ ਦੀ ਹਿਸਾਬ ਲਾ ਲਓ। ਤੇ ਆ ਜਾਓ ਤੁਹਾਨੂੰ ਹੋਰ ਪੀਸ ਹਾਂ ਬਸ, ਹਾਂ ਨਾ ਹੀ
ਠੀਕ ਹੈ ਜੀ। ਲਓ ਜੀ, ਸਤਾਹਠ ਹਜ਼ਾਰ ਦੀ ਹੈ ਨਾ, ਤੇ ਬਾਈ ਕਹਿੰਦਾ ਕਿ ਛੋੜ ਛਾਪਾ ਹੀ ਕਰਾਂਗੇ ਉਹ 'ਚੋਂ ਹੁਣ ਆਪਣੀ ਖੁਸ਼ੀ ਨਾਲ,
ਇਹ ਸੱਜਣਾ ਵਰਗੀ ਮੈਂ ਜੇ
ਕੋਈ ਸ਼ੱਕ ਨਹੀਂ। ਤੇ ਆ ਜਾਓ ਜੀ ਹੁਣ ਮੀਣੀ।
ਆਹ ਭਾਜੀ ਪਤੀ ਨਹੀਂ ਵੇਖੋ ਵੀ ਸਿੰਘ ਵੀ ਇਹਦੇ ਹਿਲਦੇ।
ਲਓ ਜੀ, ਸਿੰਗ ਸੁੰਗ ਜਿਹੜੇ ਐਨ ਹਿੱਲਦੇ ਮੂਲੀਆਂ ਵਾਂਗੂ।
ਹਾਂਜੀ ਹਾਂਜੀ ਹਾਂਜੀ।
ਕਿੰਨੀ ਕੁ ਉਮਰ ਹੋਊ ਭਾਜੀ ਇਹਦੀ?
ਉਮਰ ਭਾਜੀ ਹਜੇ ਇਹਦੀ ਵੱਧ ਤੋਂ ਵੱਧ ਡੇਢ ਸਾਲ ਹੋਊਗੀ।
ਅੱਛਾ ਜੀ, ਠੀਕ ਹੈ।
ਹਾਂ, ਮਸਾਂ ਡੇਢ ਸਾਲ ਹੋਣੀ।
ਲਓ ਜੀ, ਡੇਢ ਕੁ ਸਾਲ ਦੀ ਸਾਰੀ ਉਮਰ ਹੈ।
ਅਜੇ ਖੀਰੀ ਆ ਨਾ।
ਕੱਦ ਕੁੱਦ ਜਿਹੜਾ ਚੰਗਾ ਕਰ ਜੂ, ਖੀਰੀ ਹੈ ਜੇ ਬਿਲਕੁਲ।
ਹਾਂ ਖੀਰੀ ਹੈ ਜੀ। ਹਾਂਜੀ ਹਾਂਜੀ ਭਾਜੀ, ਹਾਂ ਨਾ ਬਾਈ ਹਜ਼ਾਰ ਦੀ।
ਚਲੋ ਕੋਈ ਸਾਂਭਣ ਵਾਲਾ ਭਰਾ ਖੜੇ। ਕਿੰਨੇ ਕੁ ਦੀ ਦੇ ਦੇਣੀ ਹੈ? ਬਾਈ ਦੀ?
ਹਾਂਜੀ,
ਠੀਕ ਹੈ। ਲਓ ਜੀ, ਬਾਈ ਹਜ਼ਾਰ ਦੀ ਬਾਈ ਕਹਿੰਦਾ ਕਿ ਦੇ ਦਾਂਗੇ, ਖੜੇ ਕੋਈ ਸਾਂਭਣ ਵਾਲਾ।
ਬਹੁਤ ਚੰਗੀ ਕੱਟੀ। ਹਾਂਜੀ
ਤੇ ਜਵਾਕ ਹੁਣ ਦੱਸ ਦਈਏ।
ਜਵਾਕ, ਹਾਂਜੀ ਭਾਜੀ ਆ ਜਾਓ।
ਆ ਮੀਨੀ ਦੀ ਜੇ।
ਅੱਛਾ ਜੀ।
ਆ ਮੀਨੀ ਦਾ ਜੀ।
ਠੀਕ ਹੈ ਜੀ, ਕੱਟਾ।
ਹਾਂਜੀ।
ਲਓ ਜੀ, ਆ ਮੀਣੀ ਦਾ ਆ ਗਿਆ ਜੀ।
ਹਾਂਜੀ, ਤੇ ਆ ਆ ਬੂਰਾ ਉਹਦਾ ਜੀ, ਉਹ ਪਰਲੀ ਝੋਟੀ ਦਾ ਬਾਰਾਂ ਕਿਲੋ ਵਾਲੀ ਦਾ।
ਤੇ ਠੀਕ ਹੈ, ਠੀਕ ਹੈ ਜੀ, ਬੱਲੇ ਮੱਥੇ ਵਾਲੀ ਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਹ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਆਪਾਂ, ਤੇ ਆਹ ਦੂਜੇ ਨੰਬਰ ਤੇ ਜਿਹੜੀ ਦਿਖਾਈ ਆ, ਤਾਂ ਇਹ ਵੀ ਕੱਟੀ ਜੇ।
ਹਾਂ ਹਾਂ, ਅੱਜ ਸੂਈ ਜਿਹੜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹਾਂਜੀ।
ਲਓ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ subscribe ਕਰ ਦਿਓ, ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।